ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਨਵੇਂ ਸਾਲ ਲਈ ਦਿੱਤਾ ਵੱਡਾ ਤੋਹਫ਼ਾ। ਤੁਹਾਨੂੰ ਦੱਸਦੇ ਹਾਂ ਕੀ ਕੀ ਦਿੱਤਾ ਹੈਗਾ ਜੀ। ਪਹਿਲਾ, 1350 ਕਰੋੜ ਰੁਪਏ ਦੀ ਲਾਗਤ ਨਾਲ ਜੂਨ 2026 ਤੱਕ ਮੁਕੰਮਲ ਕੀਤਾ ਜਾਵੇਗਾ ਸੂਬੇ ਭਰ ਦੇ ਵਿੱਚ 3100 ਸਟੇਡੀਅਮਾਂ ਦਾ ਕੰਮ। ਦੂਸਰਾ, 50 ਕਰੋੜ ਦੀ ਲਾਗਤ ਨਾਲ ਖਿਡਾਰੀਆਂ ਨੂੰ ਵੰਡੀਆਂ ਜਾਣਗੀਆਂ 17,000 ਸਪੋਰਟਸ ਕਿੱਟਾਂ। ਤੀਸਰਾ, ਸੂਬੇ ਭਰ ਦੇ ਵਿੱਚ ਲਗਭਗ 3000 ਥਾਵਾਂ ਤੇ ਸਥਾਪਿਤ ਹੋਣਗੇ ਅਤੀ ਆਧੁਨਿਕ ਜਿਮ। ਚੌਥਾ, ਖੇਡਾਂ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਲਈ ਸ਼ੁਰੂ ਕੀਤਾ ਜਾਵੇਗਾ ਵਿਆਪਕ ਖੇਡ ਪੋਰਟਲ। ਪੰਜਵਾਂ, 43 ਕਰੋੜ ਰੁਪਏ ਦੀ ਲਾਗਤ ਨਾਲ ਬਣੇਗਾ ਨਵਾਂ ਯੁਵਾ ਭਵਨ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਖਿਡਾਰੀਆਂ ਨੂੰ ਮੋਟੀਵੇਟ ਕਰਨ ਦੇ ਲਈ ਭਗਵੰਤ ਮਾਨ ਨੇ ਦਿੱਤਾ ਹੈਗਾ ਜੀ ਨਵੇਂ ਸਾਲ ਦੇ ਉੱਤੇ ਵੱਡਾ ਤੋਹਫ਼ਾ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈਗਾ ਕਿ ਖਿਡਾਰੀਆਂ ਨੂੰ ਮੋਟੀਵੇਟ ਕਰਨਾ ਸਾਡੀ ਸਰਕਾਰ ਦਾ ਫਰਜ਼ ਹੈਗਾ ਜੀ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਆ ਜੀ, ਸਕੂਲ ਵਿੱਚ ਖੋਲ੍ਹ ਰਹੇ, ਕਾਲਜਿਸ ਖੋਲ੍ਹ ਰਹੇ, ਸੜਕਾਂ ਦਾ ਵੀ ਕੰਮ ਕਰਵਾ ਰਹੇ ਹੈਗੇ ਆ ਤੇ ਹੁਣ ਖਿਡਾਰੀਆਂ ਨੂੰ ਜੋ ਹੈ ਪ੍ਰੇਰਿਤ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਵਿੱਤੀ ਲਾਭ ਦੇ ਰਹੇ ਹੈਗੇ ਆ ਜੀ ਤੇ ਅੱਗੇ ਵੀ ਸਾਲ 'ਚ ਦੇਣਗੇ। ਇਹ ਵੱਡਾ ਤੋਹਫ਼ਾ ਦਿੱਤਾ ਭਗਵੰਤ ਮਾਨ ਦੀ ਸਰਕਾਰ ਨੇ। ਤੁਹਾਨੂੰ ਫਟਾਫਟ ਰਿਕੈਪ ਦੇ ਦਈਏ ਕੀ ਕੀ ਦਿੱਤਾ ਹੈਗਾ ਜੀ। 1350 ਕਰੋੜ ਰੁਪਏ ਦੀ ਲਾਗਤ ਨਾਲ 3100 ਸਟੇਡੀਅਮ ਦਾ ਕੰਮ ਹੋਵੇਗਾ। 50 ਕਰੋੜ ਦੀ ਲਾਗਤ ਨਾਲ ਖਿਡਾਰੀਆਂ ਨੂੰ 17,000 ਸਪੋਰਟਸ ਕਿੱਟਾਂ ਵੰਡਣਗੀਆਂ। ਸੂਬੇ ਭਰ ਦੇ ਵਿੱਚ 3000 ਥਾਵਾਂ ਤੇ ਅਤੀ ਆਧੁਨਿਕ ਜਿਮ ਹੋਣਗੇ। ਖੇਡਾਂ ਨਾਲ ਸੰਬੰਧਿਤ ਹਰ ਜਾਣਕਾਰੀ ਲਈ ਖੇਡ ਪੋਰਟਲ ਹੋਣਗੇ। 43 ਕਰੋੜ ਦੀ ਲਾਗਤ ਦੇ ਨਾਲ ਬਣੇਗਾ ਨਵਾਂ ਯੁਵਾ ਭਵਨ। ਹਾਂਜੀ, ਇਹ ਜਿਹੜੀ ਹੈਗੇ ਤੋਹਫ਼ੇ ਦਿੱਤੇ ਹੈਗੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਜੇ ਤੁਸੀਂ ਵੀ ਖਿਡਾਰੀ ਹੋ ਤਾਂ ਦੱਸੋ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਤੋਹਫ਼ਾ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਰੂਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਇੱਦਾਂ ਦੀ ਖਬਰਾਂ ਅਸੀਂ ਤੁਹਾਨੂੰ ਦਿੰਦੇ ਰਵਾਂਗੇ ਜੀ। ਭਗਵੰਤ ਮਾਨ ਸਾਹਿਬ ਜੋ ਹੈ ਫਤਿਹਗੜ੍ਹ ਸਾਹਿਬ ਵਿੱਚ ਮੱਥਾ ਟੇਕਣ ਗਏ ਹੈਗੇ ਆ ਜੀ, ਉਹਨਾਂ ਨੇ ਨਤਮਸਤਕ ਹੋਏ ਹੈਗੇ ਪਰਿਵਾਰ ਦੇ ਨਾਲ ਤੇ ਇੱਕ ਵੱਡਾ ਤੋਹਫ਼ਾ ਦਿੱਤਾ ਹੈਗਾ ਖਿਡਾਰੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜੋ ਖਿਡਾਰੀ ਹੈਗੇ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਵਿੱਤੀ ਫੈਸਿਲਿਟੀਆਂ ਦਿੱਤੀਆਂ ਹੈਗੀਆਂ ਜੀ। ਵਧੀਆ ਕੰਮ ਕਰ ਰਹੇ ਹੋ ਭਗਵੰਤ ਮਾਨ ਸਾਹਿਬ, ਤੁਸੀਂ ਇੱਦਾਂ ਹੀ ਕੰਮ ਕਰਦੇ ਰਹੋ। ਖਿਡਾਰੀਆਂ ਨੂੰ ਤੁਹਾਡੀ ਬਹੁਤ ਜ਼ਿਆਦਾ ਪ੍ਰੋਤਸਾਹਨ ਦੀ ਲੋੜ ਹੈਗੀ ਹੈ ਤੇ ਇੱਦਾਂ ਹੀ ਤੁਸੀਂ ਉਹਨਾਂ ਨੂੰ ਪ੍ਰੇਰਿਤ ਕਰਦੇ ਰਹੋ। ਜਾਂਦਿਆਂ ਨੂੰ ਦੱਸ ਦਈਏ ਜੀ, ਭਗਵੰਤ ਮਾਨ ਦੀ ਸਰਕਾਰ, ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਨਵੇਂ ਸਾਲ ਲਈ ਦਿੱਤਾ ਵੱਡਾ ਤੋਹਫ਼ਾ।